ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਸੋਰਠ ਮਹੱਲਾ ਪੰਜਵਾ। ਸਦਾ ਸਦਾ ਹਰ ਜਾਪੇ, ਪ੍ਰਭ ਬਾਲਕ ਰਾਖੇ ਆਪੇ। ਸੀਤਲਾ ਠਾਕ ਰਹਾਈ, ਬਿਗਨ ਗਈ ਹਰ ਨਾਈ। ਨਾਈ ਪੋਲਾ ਕਹਿਣਾ ਜੀ, ਨਾਈ ਨਹੀਂ ਕਹਿਣਾ। ਮੇਰਾ ਪ੍ਰਭ ਹੋਆ ਸਦਾ ਦਇਆਲਾ, ਅਰਦਾਸ ਸੁਣੀ ਭਗਤ ਆਪਣੇ ਕੀ, ਸਭ ਜੀ ਭਇਆ ਕਿਰਪਾਲਾ। ਰਹਾਉ। ਈੜੀ ਦੀ ਸਿਹਾਰੀ ਪੜ੍ਹਨੀ ਹੈ, ਦਿਆਲਾ ਨਹੀਂ ਕਹਿਣਾ ਜਾਂ ਦਇਆਲਾ ਨਹੀਂ ਕਹਿਣਾ, ਦਇਆਲਾ। ਅਰਦਾਸ ਸੁਣੀ, ਅਰਦਾਸ ਸੁਣੀ ਨਹੀਂ ਕਹਿਣਾ, ਅਰਦਾਸ ਦਾ ਸੱਸਾ ਪੂਰਾ ਬੋਲਣਾ ਹੈ, ਦੋਏ ਸ਼ਬਦ ਵੱਖ-ਵੱਖ ਪੜ੍ਹਨੇ ਹੈ। ਅਰਦਾਸ ਸੁਣੀ। ਪ੍ਰਭ ਕਰਨ ਕਾਰਨ ਸਮਰਾਥਾ, ਹਰ ਸਿਮਰਤ ਸਭ ਦੁੱਖ ਲਾਥਾ। ਆਪਣੇ ਦਾਸ ਕੀ ਸੁਣੀ ਬੇਨੰਤੀ, ਸਭ ਨਾਨਕ ਸੁਖ ਸਵੰਤੀ। ਸੋਰਠ ਮਹੱਲਾ ਪੰਜਵਾ। ਆਪਣਾ ਗੁਰੂ ਧਿਆਏ, ਮਿਲ ਕੁਸਲ ਸੇਤੀ ਘਰ ਆਏ। ਕੁਸਲ ਪੋਲਾ ਕਹਿਣਾ, ਕੁਸਲ ਨਹੀਂ ਕਹਿਣਾ, ਕੁਸਲ। ਨਾਮੈ ਕੀ ਵਡਿਆਈ, ਤਿਸ ਕੀਮਤ ਕਹਿਣ ਨ ਜਾਈ। ਕਹਿਣ, ਹਾ ਹਾ ਪੂਰਾ ਪੜ੍ਹਨਾ, ਕਹਿਣ ਨਹੀਂ ਕਹਿਣਾ, ਕਹਿਣ। ਵਡਿਆਈ, ਡੱਡਾ ਪੂਰਾ ਵਡਿਆਈ ਨਹੀਂ ਕਹਿਣਾ, ਵਡਿਆਈ। ਸੰਤਹੁ ਹਰ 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 ਆਰਾਧਹੁ, ਹਰ ਆਰਾਧ ਸਭੋ ਕਿਛ ਪਾਈਐ, ਕਾਰਜ ਸਗਲੇ ਸਾਧਹੁ। ਰਹਾਉ। ਆਰਾਧਹੁ ਸਾਧਹੁ, ਹਾਹੇ ਦੀ ਔਂਕੜ ਪੜ੍ਹਨੀ ਹੈ, ਆਰਾਧਾ ਸਾਧੋ ਨਹੀਂ ਕਹਿਣਾ, ਆੜੇ ਦਾ ਕੰਨਾ ਹਾਹੇ ਦੀ ਔਂਕੜ, ਆਰਾਧਹੁ ਸਾਧਹੁ। ਪ੍ਰੇਮ ਭਗਤ ਪ੍ਰਭ ਲਾਗੀ, ਸੋ ਪਾਏ ਜਿਸ ਵਡ ਭਾਗੀ।
ਜਨ ਨਾਨਕ ਨਾਮ ਧਿਆਇਆ, ਤਿਨ ਸਰਬ ਸੁਖਾ ਫਲ ਪਾਇਆ। ਜਨ ਨਾਨਕ, ਜਨ ਨਾਨਕ ਨਹੀਂ ਕਹਿਣਾ, ਜਨ ਦਾ ਨੰਨਾ ਪੂਰਾ ਪੜ੍ਹਨਾ ਹੈ। ਜਨ ਨਾਨਕ ਸਰਬ ਸੁਖਾ, ਪੋਲਾ ਕਹਿਣਾ ਸੁਖਾ। ਸੋਰਠ ਮਹੱਲਾ ਪੰਜਵਾ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਬੰਨਾ ਪੋਲਾ ਕਹਿਣਾ ਜੇ, ਬੰਨਾ ਨਹੀਂ ਕਹਿਣਾ। ਬੰਨਾ ਦਿੱਤਾ, ਦੱਦੇ ਤੇ ਅਧਕ ਲਾਉਣੀ ਹੈ। ਆਨੰਦ ਕਰਹਿ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਸੰਤਹੁ ਸੁਖ ਹੋਆ ਸਭ ਥਾਈ, ਪਾਰ ਬ੍ਰਹਮ ਪੂਰਨ ਪਰਮੇਸ਼ਰ, ਰਬ ਰਹਿਆ ਸਭਨੀ ਜਾਈ। ਰਹਾਉ। ਥਾਈ ਜਾਈ ਦੋਹਾਂ ਸ਼ਬਦਾਂ ਦਾ ਇੱਕੋ ਹੀ ਅਰਥ ਹੈ, ਜਗ੍ਹਾ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਦਇਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਬਖਾਨਾ। ਸੋਰਠ ਮਹੱਲਾ ਪੰਜਵਾ। ਐਥੈ ਉਥੈ ਰਖਵਾਲਾ, ਪ੍ਰਭ ਸਤਿਗੁਰ ਦੀਨ ਦਿਆਲਾ। ਦਾਸ ਆਪਣੇ ਆਪ ਰਾਖੇ, ਘਟ ਘਟ ਸ਼ਬਦ ਸੁਭਾਖੇ। ਗੁਰ ਕੇ ਚਰਨ ਉਪਰ ਬਲ ਜਾਈ, ਦਿਨ ਸੁਰੈਨ ਸਾਸ ਸਾਸ ਸਮਾਲੀ, ਪੂਰਨ ਸਭਨੀ ਥਾਈ। ਰਹਾਉ। ਜਾਈ ਬਲ ਜਾਈ, ਇਹਨੂੰ ਜਾਈ ਨਹੀਂ ਕਹਿਣਾ, ਜਾਈ ਸਮਾਲੀ ਸਾਸ ਸਾਸ, ਦੋਏ ਸ਼ਬਦ ਵੱਖ-ਵੱਖ ਪੜ੍ਹਨੇ ਆ, ਸਾਸ ਸਾਸ ਨਹੀਂ ਕਹਿਣਾ, ਸਾਸ ਸਾਸ ਸਮਾਲੀ। ਆਪ ਸਹਾਈ ਹੋਆ, ਸੱਚੇ ਦਾ ਸੱਚਾ ਢੋਆ। ਤੇਰੀ ਭਗਤ ਵਡਿਆਈ, ਪਾਈ ਨਾਨਕ ਪ੍ਰਭ ਸਰਣਾਈ। ਸੋਰਠ ਮਹੱਲਾ ਪੰਜਵਾ। ਸਤਿਗੁਰ ਪੂਰੇ ਭਾਣਾ, ਤਾਂ ਜਪਿਆ ਨਾਮ ਰਮਾਣਾ। ਗੋਬਿੰਦ ਕਿਰਪਾ ਧਾਰੀ, ਪ੍ਰਭ ਰਾਖੀ ਪੈਜ ਹਮਾਰੀ।
ਹਰ ਕੇ ਚਰਨ ਸਦਾ ਸੁਖਦਾਈ। ਜੋ ਇੱਛਾ ਹੈ ਸੋਈ ਫਲ ਪਾਵਹਿ, ਬਿਰਥੀ ਆਸ ਨ ਜਾਈ। ਰਹਾਉ। ਇੱਛਾ ਹੈ ਪਾਵਹਿ, ਹਾਹੇ ਨੂੰ ਸਿਹਾਰੀ ਬਹੁ ਵਚਨ ਹਨ ਇਹ ਸ਼ਬਦ ਹੋਏ। ਇੱਛਾ ਹੈ ਈੜੀ ਤੇ ਅਧਕ ਵੀ ਲਾਉਣੀ ਹੈ, ਇੱਛਾ ਜਾਂ ਪਾਵੈ ਨਹੀਂ ਕਹਿਣਾ, ਇੱਛਾ ਹੈ ਪਾਵਹਿ। ਕਿਰਪਾ ਕਰੀ ਜਿਸ ਪ੍ਰਾਨ ਪਤ ਦਾਤਾ, ਸੋਈ ਸੰਤ ਗੁਣ ਗਾਵੈ। ਪ੍ਰੇਮ ਭਗਤ ਤਾ ਕਾ ਮਨ ਲੀਣਾ, ਪਾਰ ਬ੍ਰਹਮ ਮਨ ਭਾਵੈ। ਆਠ ਪਹਿਰ ਹਰ ਕਾ ਜਸ ਰਵਣਾ, ਬਿਖੈ ਠਗੌਰੀ ਲਾਥੀ। ਸੰਗ ਮਿਲਾਏ ਲੀਆ ਮੇਰੈ ਕਰਤੈ, ਸੰਤ ਸਾਧ ਭਏ ਸਾਥੀ। ਕਰ ਗਹਿ ਲੀਨੇ ਸਰਬਸ ਦੀਨੇ, ਆਪਹਿ ਆਪ ਮਿਲਾਇਆ। ਸਰਬਸ ਭਾਵ ਸਰਬੰਸ ਸਭ ਕੁਛ, ਸਰਵਸ ਨਹੀਂ ਕਹਿਣਾ, ਸਰਬਸ। ਕਰ ਗਹਿ, ਗਹਿ ਨਹੀਂ ਕਹਿਣਾ, ਹਾਹੇ ਨੂੰ ਸਿਹਾਰੀ ਪੜ੍ਹਨੀ ਹੈ, ਗਹਿ। ਆਪਹਿ, ਆਪੇ ਨਹੀਂ ਕਹਿਣਾ ਜਾਂ ਆਪੇ ਨਹੀਂ ਕਹਿਣਾ, ਆਪਹਿ। ਕਹੋ ਨਾਨਕ ਸਰਬ ਥੋਕ ਪੂਰਨ, ਪੂਰਾ ਸਤਿਗੁਰ ਪਾਇਆ। ਸੋਰਠ ਮਹੱਲਾ ਪੰਜਵਾ। ਗਰੀਬੀ ਗਦਾ ਹਮਾਰੀ, ਖੰਨਾ ਸਗਲ ਰੇਨ ਛਾਰੀ। ਗਦਾ ਪੋਲਾ ਕਹਿਣਾ ਜੀ, ਗੱਦਾ ਨਹੀਂ ਕਹਿਣਾ, ਗਦਾ। ਇਸ ਆਗੈ ਕੋ ਨ ਟਿਕੈ ਵੇਕਾਰੀ, ਗੁਰ ਪੂਰੇ ਇਹ ਗੱਲ ਸਾਰੀ। ਇਹ ਗੱਲ ਗੱਗੇ ਤੇ ਅਧਕ ਲਾਉਣੀ ਹੈ ਜੀ, ਗੱਲ ਨਹੀਂ ਕਹਿਣਾ, ਗੱਲ। ਹਰ ਹਰ ਨਾਮ ਸੰਤਨ ਕੀ ਓਟਾ, ਜੋ ਸਿਮਰੈ ਤਿਸ ਕੀ ਗਤ ਹੋਵੈ, ਉਦਰਹਿ ਸਗਲੇ ਕੋਟਾ। ਰਹਾਉ। ਕੋਟਾ ਕਰੋੜਾਂ ਹੀ, ਕੋਟਾ ਨਹੀਂ ਕਹਿਣਾ। ਸੰਤ ਸੰਗ ਜਸ ਗਾਇਆ, ਇਹੋ ਪੂਰਨ ਹਰ ਧਨ ਪਾਇਆ। ਕਹੋ ਨਾਨਕ ਆਪ ਮਿਟਾਇਆ, ਸਭ ਪਾਰ ਬ੍ਰਹਮ ਨਦਰੀ ਆਇਆ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।